ਵਾਤਾਵਰਨ ਬਚਾਉਣ ਦੇ ਸੰਕਲਪ ਅਧੀਨ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੀ ਗ੍ਰੀਨ ਮਿਸ਼ਨ ਪੰਜਾਬ ਵੱਲੋਂ ਸਾਲਾਨਾ ਸਮਾਗਮ ਮੌਕੇ ਵਾਤਾਵਰਨ ਬਚਾਉਣ ਦਾ ਸੱਦਾ ਦਿੰਦਿਆਂ ਵੱਖ-ਵੱਖ ਕਿਸਮਾਂ ਦੇ ਬੂਟਿਆਂ ਦੀ ਵੰਡ ਕੀਤੀ ਗਈ। ਸਮਾਗਮ ਮੌਕੇ ਉੱਘੇ ਵਾਤਾਵਰਨ ਪ੍ਰੇਮੀ ਬਾਬਾ ਸੇਵਾ ਸਿੰਘ ਅਤੇ ਬਾਬਾ ਬਲਵੀਰ ਸਿੰਘ ਨੇ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਵੱਖ-ਵੱਖ ਕਲਾਕ੍ਰਿਤਾਂ ਰਾਹੀਂ ਵਾਤਾਵਰਨ ਬਚਾਉਣ ਦਾ ਸੱਦਾ ਦਿੱਤਾ ਗਿਆ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਇਕੱਠ ਵਿੱਚ ਪਹੁੰਚੇ ਹਾਂ ਜੋ ਦਾ ਗ੍ਰੀਨ ਪੰਜਾਬ ਦੇ ਵਿੱਚ ਵਿਸ਼ੇਸ਼ ਵਿੱਚ ਜੋ ਇਕੱਠ ਸੀ, ਤੇ ਇਹ ਇਕੱਠ ਜੋ ਠਾਠਾ ਮਾਰਦਾ ਰਿਹਾ ਸੀ ਕਿ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਯਤਨ ਕੀਤਾ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜਿਹੜੇ ਕਿ ਪ੍ਰਦੂਸ਼ਣ ਦੇ ਵਿੱਚ ਯਤਨਸ਼ੀਲ ਨੇ ਕਿ ਰੰਗਲੇ ਪੰਜਾਬ ਨੂੰ ਜਿਹੜਾ ਕਿ ਕਾਂ ਦਾ ਅਖਵਾਉਣ ਵਾਲਾ ਹੈ, ਅੱਜ ਫਿਰ ਹੰਸਾਂ ਦੀ ਗੱਲ ਲੈ ਕੇ ਚੱਲੇਗਾ। ਤੋ ਆਸ਼ੀਰਵਾਦ ਹੈ ਕਿ ਆਪਣੇ ਕੰਮ ਦੇ ਵਿੱਚ ਜਿਹੜਾ ਹੈ ਰੁਚੀ ਰੱਖਣ ਤੇ ਪ੍ਰਮਾਤਮਾ ਕਰੇ ਕਿ ਆਪਣੇ ਕੰਮ ਦੇ ਵਿੱਚ ਵੱਧ ਤੋਂ ਵੱਧ ਆਪਣਾ ਪ੍ਰਦੂਸ਼ਣ ਦੇ ਕਾਬੂ ਪਾ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ Green Punjab Mission ਟੀਮ ਦਾ ਸਾਲਾਨਾ ਫੰਕਸ਼ਨ ਕੀਤਾ ਹੈ, ਜਿਹਦੇ ਵਿੱਚ ਜਿਨ੍ਹਾਂ ਨੇ ਨੇਚਰ ਲਵਰ ਦੇ ਰੂਪ ਵਿੱਚ, ਜਿਨ੍ਹਾਂ ਨੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਦਰਖਤਾਂ ਲਗਾਉਣ ਵਾਸਤੇ ਜਗ੍ਹਾ ਦਿੱਤੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਮਾਇਕ ਸਹਾਇਤਾ ਦਿੱਤੀ ਹੈ, ਉਹਨਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਹੈ। ਤੇ ਇਸ ਸਮਾਗਮ ਦੀ ਪ੍ਰਧਾਨਗੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਕੀਤੀ ਹੈ, ਜਿਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਆਪਣੇ ਆਪਣੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ, ਵਿੱਦਿਅਕ ਦੇ ਵਿੱਦਿਆ ਦੇ ਖੇਤਰ ਵਿੱਚ ਜਾਂ ਹੋਰ ਕਈ ਖੇਤਰਾਂ ਵਿੱਚ ਉਹ ਸੇਵਾਵਾਂ ਨਿਭਾ ਰਹੇ ਨੇ। ਸੋ ਸਾਨੂੰ ਬਹੁਤ ਅੱਜ ਖੁਸ਼ੀ ਹੈ ਕਿ ਉਹ ਸਾਡੇ ਇਸ ਫੰਕਸ਼ਨ ਦੀ ਪ੍ਰਧਾਨਗੀ ਕੀਤੀ ਤੇ ਆਪਣੇ ਸੁਨੇਹਾ ਜਿਹੜਾ ਹੈ ਉਹ ਨੇਚਰ ਲਵਰ ਬਣਨ ਦਾ ਲੋਕਾਂ ਤੱਕ ਪਹੁੰਚਾਇਆ ਹੈ ਕਿ ਵੱਧ ਤੋਂ ਵੱਧ ਦਰਖਤ ਲਗਾਈਏ, ਵੱਧ ਤੋਂ ਵੱਧ ਬੂਟੇ ਲਗਾ ਕੇ ਆਕਸੀਜਨ ਦੇ ਲੰਗਰ ਲਗਾਈਏ ਅਤੇ ਆਪਣੇ ਵੱਖ-ਵੱਖ ਸਾਰੇ ਪੰਜਾਬ ਦੀ ਧਰਤੀ ਨੂੰ ਤੇਤੀ ਪਰਸੈਂਟ ਹਿੱਸਾ ਜਿਹੜਾ ਉਸ ਦਾ ਰੁੱਖਾਂ ਨਾਲ ਸ਼ਿੰਗਾਰੀਏ। Green Punjab Mission ਟੀਮ ਪੰਦਰਾਂ ਦੇ ਕਰੀਬ ਜੰਗਲ ਲਗਾ ਚੁੱਕੀ ਹੈ, ਜਿਹਦੇ ਵਿੱਚ ਲਗਭਗ ਪੈਂਹਠ ਹਜ਼ਾਰ ਬੂਟੇ ਲਗਾ ਕੇ ਪਾਲ ਚੁੱਕੀ ਹੈ ਤੇ ਲਗਭਗ ਸਵਾ ਦੋ ਲੱਖ ਬੂਟੇ ਜਿਹੜੇ ਮੁਫਤ ਵੰਡੇ ਨੇ ਲੋਕਾਂ ਨੂੰ, ਆਪਣੇ ਵੱਖ-ਵੱਖ ਸਾਡੇ ਜਦੋਂ ਸਮਾਗਮ ਹੁੰਦੇ ਨੇ ਜਾਂ ਕੋਈ ਵੀ ਮਹੱਤਵਪੂਰਨ ਦਿਨ ਹੁੰਦਾ, ਉਸ ਤੇ ਝਾਂਸੀ ਰਾਣੀ ਚੌਂਕ ਵਿੱਚ, ਗੁਰਦੁਆਰਾ ਸਾਹਿਬ ਵਿੱਚ, ਲੋਕਾਂ ਦੇ ਵਿਆਹਾਂ ਸ਼ਾਦੀਆਂ ਦੀ ਵਰ੍ਹੇਗੰਢ ਤੇ, ਜਨਮ ਦਿਨ ਤੇ ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦਾ ਸਮਾਗਮ ਹੋਵੇ, ਉੱਥੇ ਅਸੀਂ ਸਵਾ ਦੋ ਲੱਖ ਦੇ ਕਰੀਬ ਬੂਟੇ ਮੁਫਤ ਵੰਡ ਚੁੱਕੇ ਹਾਂ, ਜਿਹੜੇ ਲੋਕ ਲਗਾ ਕੇ ਉਸ ਨੂੰ ਪਾਲ ਰਹੇ ਨੇ।